ਲਿਖਾਰੀ ਦਾ ਨਾਮ ਹੈ ਤਾਜਦੀਨ, ਜਿਹਨੇ ਉਹ ਕਿਤਾਬ ਲਿਖੀ ਹੈ। ਉਹ ਤਾਜਦੀਨ ਨਾਮ ਦਾ ਜਿਹੜਾ ਲਿਖਾਰੀ ਹੈ, ਉਹ ਕਹਿੰਦਾ ਕਿ ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਬਗਦਾਦ ਆਏ, ਮੈਂ ਉਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਬਗਦਾਦ ਫੇਰੀ ਤੇ ਸਤਿਗੁਰੂ ਜੀ ਦੇ ਨਾਲ ਹੀ ਰਿਹਾ ਸੀ। ਉਹਨੇ ਉਹ ਕਿਤਾਬ ਲਿਖੀ ਜਿਹੜੀ ਉਧਰ ਦੀ ਭਾਸ਼ਾ ਦੇ ਵਿੱਚ ਸੀ। ਇੱਕ ਸੈਯਦ ਹੋਇਆ, ਸੈਯਦ ਪ੍ਰਿਥੀਪਾਲ, ਅੰਮ੍ਰਿਤ ਛਕ ਕੇ ਉਹ ਸਿੱਖ ਬਣਿਆ। ਉਹਨੇ ਉਹਦਾ ਨਾਮ ਰੱਖਿਆ ਸੈਯਦ ਪ੍ਰਿਥੀਪਾਲ ਸਿੰਘ। ਉਹਨੇ ਉਸ ਕਿਤਾਬ ਦਾ ਪੰਜਾਬੀ ਅਨੁਵਾਦ ਕੀਤਾ ਸੀ। ਉਹਨੇ ਇੱਕ ਛੋਟੀ ਜਿਹੀ ਕਿਤਾਬ ਵੀ ਲਿਖੀ, ਬਾਬੇ ਦੀ ਬਗਦਾਦ ਫੇਰੀ। ਉਸ ਕਿਤਾਬ ਦੇ ਵਿੱਚ ਇੱਕ ਸਾਖੀ ਆਈ, ਵੈਸੇ ਤੇ ਕਈ ਸਾਖੀਆਂ ਨੇ, ਇੱਕ ਛੋਟੀ ਜਿਹੀ ਸਾਖੀ ਆਪਾਂ ਸਾਂਝੀ ਕਰਕੇ ਅੱਜ ਦੇ ਇਤਿਹਾਸ ਨਾਲ ਜੁੜਨਾ ਹੈ, ਕਿਉਂਕਿ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੇ ਕੁਝ ਕੁ ਅੰਸ਼ ਹੀ ਇਸ ਗ੍ਰੰਥ ਦੇ ਵਿੱਚ ਦਰਜ ਨੇ। ਬਹੁਤ ਕੁਝ ਹੈ ਜਿਹੜਾ ਅਸਥਾਨਾਂ ਤੋਂ ਜਾ ਕੇ ਪਤਾ ਲੱਗਦਾ ਵੀ ਇਸ ਅਸਥਾਨ ਤੇ ਧੰਨ ਗੁਰੂ ਨਾਨਕ ਸਾਹਿਬ ਆਏ ਸੀ, ਇੱਥੇ ਆਹ ਕੌਤਕ ਵਰਤਿਆ ਸੀ। ਸਤਿਗੁਰੂ ਗੁਰੂ ਨਾਨਕ ਸਾਹਿਬ ਜਦੋਂ ਬਗਦਾਦ ਦੀ ਧਰਤੀ ਤੇ ਸਨ ਤੇ ਬਹੁਤ ਸੰਗਤ ਸਤਿਗੁਰੂ ਜੀ ਦੇ ਚਰਨਾਂ ਵਿੱਚ ਜੁੜਨ ਲੱਗ ਗਈ। ਆਮ ਲੋਕ ਸਤਿਗੁਰੂ ਜੀ ਦੇ ਕੋਲ ਆ ਕੇ ਬੈਠਦੇ ਸੀ, ਬਚਨ ਬਿਲਾਸ ਸੁਣਦੇ ਸੀ, ਕੀਰਤਨ ਸੁਣਦੇ ਸੀ। ਸੰਗਤ ਦੇ ਵਿੱਚ ਇੱਕ ਮੁਸਲਮਾਨ ਬੀਬੀ ਵੀ ਆ ਕੇ ਬੈਠਿਆ ਕਰਦੀ ਸੀ। ਉਸ ਬੀਬੀ ਦਾ ਨਾਮ ਸੀ ਸਲੀਮਾ। ਮੁਸਲਮਾਨ ਬੀਬੀ ਸੀ, ਸੰਗਤ ਵਿੱਚ ਬੈਠਦੀ ਸੀ। ਹੁਣ ਇਹਦੇ ਚੋਂ ਇਹ ਵੀ ਇੱਕ ਸਾਧ ਸੰਗਤ ਸਿੱਖਣ ਵਾਲੀ ਚੀਜ਼ ਹੈ ਕਿ ਜਿਹੜਾ ਆਪਾਂ ਸਮਾਂ ਸੰਗਤ ਵਿੱਚ ਬਤੀਤ ਕਰਦੇ ਹਾਂ, ਇਹ ਇਕੱਲਾ ਸਾਡਾ ਹੀ ਭਲਾ ਨਹੀਂ ਹੁੰਦਾ, ਸਾਡੇ ਕਰਕੇ ਸਾਡੇ ਪਰਿਵਾਰ ਦਾ ਵੀ ਭਲਾ ਹੁੰਦਾ ਹੈ। ਉਹ ਬੀਬੀ ਸਲੀਮਾ ਜਿਹੜੀ ਹੈ, ਰੋਜ਼ਾਨਾ ਹੀ ਅੰਮ੍ਰਿਤ ਵੇਲੇ ਵੀ ਉਹਨੇ ਸੰਗਤ ਵਿੱਚ ਆਉਣਾ, ਸ਼ਾਮ ਨੂੰ ਵੀ ਸੰਗਤ ਵਿੱਚ ਆ ਕੇ ਬੈਠਣਾ, ਧੰਨ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਨੇ, ਕੀਰਤਨ ਸੁਣਨਾ, ਕਥਾ ਸੁਣਨੀ ਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਰਹਿ ਕੇ ਉਹ ਕੁਝ ਸਮਾਂ ਸੇਵਾ ਕਰਦੀ ਸੀ। ਉਹਦਾ ਪਤੀ ਜਿਹੜਾ ਸੀ, ਉਹਦਾ ਨਾਮ ਸੀ ਗੁਲਾਮ ਯਾਜਾ। ਉਧਰ ਦੇ ਇੱਦਾਂ ਦੇ ਹੀ ਨਾਮ ਨੇ। ਇਹ ਅਣਸੁਣੀ ਸਾਖੀ ਹੈ, ਸ਼ਾਇਦ ਹੀ ਆਪਨੇ ਕਦੇ ਘਟਨਾ ਸੁਣੀ ਹੋਵੇ, ਸਾਖੀ ਸੁਣੀ ਹੋਵੇ। ਤੇ ਉਹ ਬੀਬੀ ਸਲੀਮਾ ਦੇ ਪਤੀ ਦਾ ਨਾਮ ਹੈ ਗੁਲਾਮ ਜਾਜਾ।
ਤੇ ਉਸ ਤਾਜਦੀਨ ਨਾਮ ਦੇ ਲਿਖਾਰੀ ਨੇ ਉਸ ਸਾਖੀ ਨੂੰ ਲਿਖਦਿਆਂ ਇੱਕ ਬਚਨ ਲਿਖਿਆ। ਕਹਿੰਦਾ, ਇੱਕ ਦਿਨ ਸ਼ਾਮ ਦਾ ਵਕਤ ਸੀ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮੈਨੂੰ ਕਹਿਣ ਲੱਗੇ, ਤਾਜਦੀਨ ਕਹਿੰਦਾ ਹੈ ਕਿ ਸਤਿਗੁਰੂ ਕਹਿਣ ਲੱਗੇ ਕਿ ਤਾਜਦੀਨ, ਜਾ ਸਲੀਮਾ ਨੂੰ ਉਠਾ। ਸੰਗਤ ਵਿੱਚ ਬੈਠੀ ਸੀ, ਨੇਤਰ ਬੰਦ ਸੀ। ਸਤਿਗੁਰੂ ਕਹਿੰਦੇ, ਸਲੀਮਾ ਨੂੰ ਕਹਿ ਕਿ ਆਪਣੇ ਘਰ ਚਲੀ ਜਾਵੇ। ਤਾਜਦੀਨ ਕਹਿੰਦਾ, ਮੈਂ ਬਾਬੇ ਦੇ ਬਚਨ ਸੁਣੇ, ਮੈਂ ਹੁਕਮ ਮੰਨ ਕੇ ਉੱਠਿਆ, ਸਲੀਮਾ ਦੇ ਕੋਲ ਗਿਆ, ਜਾ ਕੇ ਉਹਨੂੰ ਆਖਿਆ, ਸਲੀਮਾ, ਗੁਰੂ ਬਾਬੇ ਦਾ ਹੁਕਮ ਹੈ ਕਿ ਤੂੰ ਛੇਤੀ ਆਪਣੇ ਘਰ ਚਲੇ ਜਾ। ਬੀਬੀ ਸਲੀਮਾ ਨੇਤਰ ਖੁੱਲ੍ਹੇ ਉੱਠੀ, ਧੰਨ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਆਈ। ਜਿਸ ਪੱਥਰ ਤੇ ਸਤਿਗੁਰੂ ਬੈਠੇ ਸੀ ਉੱਥੇ ਆ ਕੇ ਸਤਿਗੁਰੂ ਦੇ ਚਰਨਾਂ ਤੇ ਉਹਨੇ ਆਪਣਾ ਮੱਥਾ ਲਾਇਆ ਤੇ ਉਹਦੇ ਕਪਾਟ ਖੁੱਲ੍ਹ ਗਏ, ਤਿੰਨਾਂ ਲੋਕਾਂ ਦੀ ਸੋਝੀ ਹੋ ਗਈ। ਵਾਪਸ ਜਦੋਂ ਘਰ ਜਾਣ ਲੱਗੀ ਤੇ ਮੁੜ ਕੇ ਧੰਨ ਗੁਰੂ ਨਾਨਕ ਸਾਹਿਬ ਜੀ ਵੱਲ ਵੇਖ ਕੇ ਕਹਿੰਦੀ ਹੈ, ਸਤਿਗੁਰੂ, ਮੈਨੂੰ ਲੱਗਦਾ ਕਿ ਮੇਰਾ ਪਤੀ ਨਾ ਅੱਜ ਘਰ ਆ ਗਿਆ ਤੇ ਗੁੱਸੇ ਵਿੱਚ ਹੈ। ਅਸਲ ਵਿੱਚ ਉਹਦਾ ਜਿਹੜਾ ਪਤੀ ਸੀ ਗੁਲਾਮ ਜਾਜਾ, ਉਹਨੂੰ ਆਂਢ ਗੁਆਂਢ ਦੇ ਲੋਕਾਂ ਨੇ ਭੜਕਾਇਆ ਸੀ ਕਿ ਤੇਰੀ ਪਤਨੀ ਇੱਕ ਮੁਸਲਮਾਨ ਔਰਤ ਹੋ ਕੇ ਇੱਕ ਹਿੰਦੂ ਪੀਰ ਦੇ ਸਾਹਮਣੇ ਬੇਪਰਦਾ ਹੋ ਕੇ ਬੈਠਦੀ ਹੈ ਤੇ ਇਹ ਚੰਗੀ ਗੱਲ ਨਹੀਂ, ਕਿਉਂਕਿ ਉਹ ਆਪਣੀਆਂ ਧੀਆਂ ਭੈਣਾਂ ਇਸਤਰੀਆਂ ਨੂੰ ਕਿਸੇ ਗੈਰ ਇਨਸਾਨ ਦੇ ਸਾਹਮਣੇ ਬੇਪਰਦਾ ਨਹੀਂ ਕਰਦੇ। ਉਹ ਅੱਜ ਵੀ ਉੱਧਰ ਦੇ ਲੋਕ ਬੁਰਕਾ ਪਹਿਨ ਕੇ ਰੱਖਦੇ। ਤੇ ਉਹ ਬੜੇ ਗੁੱਸੇ ਵਿੱਚ ਸੀ, ਜਿਹੜਾ ਉਹਦਾ ਪਤੀ ਸੀ ਗੁਲਾਮ ਜਾਜਾ, ਬਹੁਤ ਗੁੱਸੇ ਵਿੱਚ ਸੀ। ਤੇ ਸਤਿਗੁਰੂ ਜੀ ਨੂੰ ਕਹਿੰਦੀ, ਸਤਿਗੁਰੂ, ਮੈਨੂੰ ਇੰਝ ਲੱਗਦਾ ਕਿ ਮੇਰਾ ਪਤੀ ਨਾ ਘਰ ਵਿੱਚ ਆ ਗਿਆ ਤੇ ਗੁੱਸੇ ਵਿੱਚ ਹੈ। ਸਤਿਗੁਰੂ ਮੁਸਕਰਾ ਕੇ ਕਹਿੰਦੇ, ਸਲੀਮਾ, ਅਜਰ ਨੂੰ ਜਰਨਾ, ਪਰਮਾਤਮਾ ਦੇ ਭਾਣੇ ਨੂੰ ਮੰਨਣਾ ਤੇ ਪਰਮਾਤਮਾ ਦੇ ਨਾਮ ਨੂੰ ਜਪਣਾ। ਸਲੀਮਾ ਸਤਿਗੁਰੂ ਜੀ ਨੂੰ ਨਮਸਕਾਰ ਕਰਕੇ ਘਰ ਗਈ। ਜਦੋਂ ਘਰ ਪਹੁੰਚੀ, ਦਰਵਾਜ਼ੇ ਦੇ ਅੰਦਰ ਗਈ, ਜਿਹੜਾ ਉਹਦਾ ਪਤੀ ਸੀ ਗੁਲਾਮ ਜਾਜਾ, ਗੁੱਸੇ ਵਿੱਚ ਭਰਿਆ ਪੀਤਾ, ਅੱਖਾਂ ਲਾਲ, ਆਉਂਦਿਆਂ ਹੀ ਸਲੀਮਾ ਨੂੰ ਗੁੱਸੇ ਹੋਣ ਲੱਗ ਗਿਆ। ਕਿੱਥੇ ਗਈ ਸੈਂ, ਕਿੱਥੇ ਜਾਨੀ ਐ, ਲੋਕ ਉਲਾਮੇ ਦਿੰਦੇ, ਕਈ ਤਰ੍ਹਾਂ ਦੇ ਉਹਨੇ ਸ਼ਬਦ ਆਖੇ। ਸਲੀਮਾ ਨੇ ਕੋਈ ਗੁੱਸਾ ਨਹੀਂ ਕੀਤਾ, ਆਪਣੇ ਪਤੀ ਨੂੰ ਗੁਲਾਮ ਜਾਜਾ ਨੂੰ ਬੜੇ ਪਿਆਰ ਨਾਲ ਕਹਿੰਦੀ ਹੈ, ਕਹਿੰਦੀ ਮੇਰੀ ਸੰਗਤ ਕਰਕੇ, ਕਹਿੰਦੀ ਮੇਰੀ ਸੰਗਤ ਕਰਕੇ ਤੁਸੀਂ ਮਿਸਰ ਵਿੱਚ ਕਤਲ ਨਹੀਂ ਹੋਏ, ਕਤਲ ਦੇ ਬਦਲੇ ਕਤਲ ਨਹੀਂ ਹੋਏ, ਤੇ ਤੁਸੀਂ ਜਿਹੜੇ ਆਏ ਸੀ ਤੇ ਮੋਹਰਾਂ ਕੱਢ ਕੇ ਲੈ ਗਏ ਸੀ ਕਿ ਉਹਨਾਂ ਦੇ ਨਾਲ ਤੁਹਾਡਾ ਕੰਮ ਸਰ ਗਿਆ ਸੀ। ਗੁਲਾਮ ਜਾਜਾ ਦਾ ਗੁੱਸਾ ਠੰਡਾ ਹੋ ਗਿਆ, ਪਤੀ ਦਾ ਗੁੱਸਾ ਠੰਡਾ ਹੋ ਗਿਆ। ਕਹਿੰਦਾ, ਸਲੀਮਾ, ਮੈਂ ਤੈਨੂੰ ਕੁਝ ਵੀ ਨਹੀਂ ਦੱਸਿਆ ਤੇ ਤੈਨੂੰ ਇਹ ਕਤਲ ਵਾਲੀ ਗੱਲ ਕਿਵੇਂ ਪਤਾ ਹੈ? ਜਿਹੜਾ ਤੂੰ ਕਿਹਾ ਕਿ ਮੇਰੀ ਖਾਤਰ ਤੁਸੀਂ ਕਤਲ ਨਹੀਂ ਹੋਏ, ਤੇਰੀ ਖਾਤਰ ਮੈਂ ਕਿਵੇਂ ਕਤਲ ਨਹੀਂ ਹੋਇਆ ਤੇ ਤੈਨੂੰ ਇਸ ਬਾਰੇ ਕਿਵੇਂ ਪਤਾ ਹੈ? ਉਹ ਕਹਿੰਦੀ, ਮੇਰੀ ਛੱਡੋ, ਤੁਸੀਂ ਦੱਸੋ ਕੀ ਬੀਤੀ। ਹੁਣ ਗੁਲਾਮ ਜਾਜਾ ਆਪਣੀ ਘਟਨਾ ਦੱਸਦਾ। ਅਸਲ ਵਿੱਚ ਉਹ ਊਠਾਂ ਦਾ ਵਪਾਰੀ ਸੀ ਤੇ ਊਠ ਲੈ ਕੇ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਵੇਚਣ ਜਾਂਦਾ ਸੀ। ਤੇ ਉਹ ਹੁਣ ਆਪਣੀ ਘਟਨਾ ਦੱਸਦਾ, ਕਹਿੰਦਾ ਜਦੋਂ ਅਸੀਂ ਇੱਕ ਕਾਫਲੇ ਦੇ ਰੂਪ ਵਿੱਚ ਇੱਥੋਂ ਊਠ ਲੈ ਕੇ ਤੇ ਮਿਸਰ ਵੇਚਣ ਜਾ ਰਹੇ ਸੀ, ਮਿਸਰ ਦੇਸ਼ ਹੈ, ਕਹਿੰਦਾ ਊਠ ਵੇਚਣ ਜਾ ਰਹੇ ਸੀ। ਜਦੋਂ ਅਸੀਂ ਮਿਸਰ ਦੇ ਨੇੜੇ ਪਹੁੰਚੇ, ਮੇਰੇ ਇੱਕ ਊਠ ਨੇ ਅੰਗੂਰਾਂ ਦੀ ਫਸਲ ਦੇ ਵਿੱਚੋਂ ਇੱਕ ਅੰਗੂਰਾਂ ਦੀ ਵੇਲ ਦੀ ਟਾਹਣੀ ਤੋੜ ਲਈ ਕਿ ਉੱਧਰ ਇਹ ਫਸਲਾਂ ਨੇ, ਅੰਗੂਰ, ਤਰਬੂਜ, ਇਹ ਜਿਹੜੀਆਂ ਫਸਲਾਂ ਉੱਧਰ ਦੀਆਂ ਨੇ। ਤੇ ਕਹਿੰਦਾ ਮੇਰੇ ਊਠ ਨੇ ਅੰਗੂਰਾਂ ਦੇ ਖੇਤ 'ਚੋਂ ਇੱਕ ਅੰਗੂਰਾਂ ਦੀ ਟਾਹਣੀ ਤੋੜੀ। ਜਿਹੜਾ ਅੰਗੂਰਾਂ ਦੀ ਫਸਲ ਦਾ ਰਖਵਾਲਾ ਸੀ, ਬਿਰਧ ਬਜ਼ੁਰਗ ਬੈਠਾ, ਕਹਿੰਦਾ ਉਹਨੇ ਇੱਕ ਪੱਥਰ ਚੁੱਕਿਆ ਤੇ ਮੇਰੇ ਊਠ ਦੇ ਸਿਰ ਵਿੱਚ ਮਾਰਿਆ। ਕਹਿੰਦਾ ਮੇਰੇ ਊਠ ਦੀ ਮੌਤ ਹੋ ਗਈ। ਕਹਿੰਦਾ ਮੈਨੂੰ ਗੁੱਸਾ ਆਇਆ, ਮੇਰਾ ਕੀਮਤੀ ਊਠ ਮਾਰ ਦਿੱਤਾ ਹੈ। ਉਹੀ ਪੱਥਰ ਮੈਂ ਚੁੱਕਿਆ, ਕਹਿੰਦਾ ਉਹ ਪੱਥਰ ਮੈਂ ਉਸ ਬਿਰਧ ਦੇ ਸਿਰ ਵਿੱਚ ਮਾਰਿਆ ਜਿਹਨੇ ਮੇਰੇ ਊਠ ਦੇ ਮਾਰਿਆ ਸੀ, ਜਿਹੜਾ ਰਖਵਾਲਾ ਸੀ। ਕਹਿੰਦੇ ਉਸ ਬਿਰਧ ਦੀ ਮੌਤ ਹੋ ਗਈ। ਮੈਂ ਭੱਜਣ ਦਾ ਯਤਨ ਕੀਤਾ ਪਰ ਮੈਨੂੰ ਫੜ ਲਿਆ ਗਿਆ, ਅਦਾਲਤ ਵਿੱਚ ਪੇਸ਼ ਕੀਤਾ ਗਿਆ। ਕਹਿੰਦੇ ਉਸ ਦੇਸ਼ ਦਾ ਕਾਨੂੰਨ ਅੱਜ ਵੀ ਬੜਾ ਸਖਤ ਹੈ। ਸਾਧ ਸੰਗਤ, ਜਿਹੜਾ ਮਿਸ਼ਰ ਦੇਸ਼ ਹੈ ਨਾ, ਅਰਬ ਦੇਸ਼ ਜਿਹੜੇ ਨੇ, ਦੁਬਈ, ਕੁਵੈਤ, ਅੱਜ ਉੱਧਰ ਦੇ ਜਿੰਨੇ ਦੇਸ਼ ਨੇ, ਉੱਧਰ ਕਾਨੂੰਨ ਅੱਜ ਵੀ ਬੜੇ ਸਖਤ ਨੇ। ਕਹਿੰਦੇ ਅਦਾਲਤ ਵਿੱਚ ਮੈਨੂੰ ਪੇਸ਼ ਕੀਤਾ ਗਿਆ, ਖੂਨ ਦਾ ਬਦਲਾ ਖੂਨ ਹੈ, ਮੈਂ ਇੱਕ ਬਜ਼ੁਰਗ ਦਾ ਕਤਲ ਕੀਤਾ ਹੈ, ਉਹਦੇ ਬਦਲੇ ਪੱਥਰ ਮਾਰ ਕੇ ਮੈਨੂੰ ਕਤਲ ਕੀਤਾ ਜਾਣਾ ਸੀ। ਪਰ ਮੇਰਾ ਉੱਥੇ ਫੈਸਲਾ ਹੋਇਆ, ਅਦਾਲਤ ਦੇ ਵਿੱਚ ਇੱਕ ਫੈਸਲਾ ਕੀਤਾ ਗਿਆ ਕਿ ਜੇ ਤੂੰ ਖੂਨ ਦੇ ਬਦਲੇ ਜ਼ਮਾਨਤ ਭਰੇ, ਆਪਣਾ ਮੁਆਵਜ਼ਾ ਭਰ ਦਵੇਂ, ਚਲੋ ਅੱਜ ਦੀ ਭਾਸ਼ਾ ਵਿੱਚ ਅਸੀਂ ਕਹੀਏ ਇੰਨੇ ਪੈਸੇ 500 ਮੋਹਰ ਕਹਿ ਲਓ ਜਾਂ ਅੱਜ ਦੀ ਭਾਸ਼ਾ ਵਿੱਚ ਆਪਾਂ ਕਹੀਏ, ਜੇ ਤੂੰ ਉਹ 500 ਮੋਹਰ ਅਦਾ ਕਰ ਦੇਵੇਂ ਤੇ ਹੋ ਸਕਦਾ ਤੈਨੂੰ ਜ਼ਮਾਨਤ ਮਿਲ ਜਾਏ, ਤੈਨੂੰ ਬਰੀ ਕਰ ਦਿੱਤਾ ਜਾਏ। ਪਰ ਕਹਿੰਦਾ ਮੇਰੇ ਕੋਲ 500 ਮੋਹਰ ਕਿੱਥੇ ਸੀ, ਮੇਰੇ ਕੋਲ ਤੇ ਕੋਈ ਵੀ ਪੈਸਾ ਨਹੀਂ ਸੀ। ਫਿਰ ਇੱਕ ਦੂਸਰਾ ਜਿਹੜਾ ਮੈਨੂੰ ਹੁਕਮ ਕੀਤਾ ਗਿਆ ਕਿ ਤੂੰ ਆਪਣੇ ਥਾਂ ਕੋਈ ਜਾਮਣ ਬਿਠਾ, ਕੋਈ ਤੇਰੀ ਜ਼ਿੰਮੇਵਾਰੀ ਲਵੇ ਕਿ ਜਿੰਨਾ ਚਿਰ ਇਹ ਪੈਸੇ ਲੈ ਕੇ ਵਾਪਸ ਨਹੀਂ ਆਉਂਦਾ ਮੈਂ ਇੱਥੇ ਅਦਾਲਤ ਵਿੱਚ ਬੈਠਾਂਗਾ, ਤੇ ਜੇ ਇਹ ਨਾ ਆਇਆ ਤੇ ਮੈਨੂੰ ਸਜ਼ਾ ਦਿੱਤੀ ਜਾਵੇ।
ਕਹਿੰਦਾ ਮਿਸ਼ਰ ਦੇਸ਼ ਕੋਈ ਜਾਣ ਪਛਾਣ ਵਾਲਾ ਨਹੀਂ ਤੇ ਮੇਰੀ ਗਵਾਹੀ ਕਿਹਨੇ ਦੇਣੀ ਸੀ। ਫਿਰ ਕਹਿੰਦਾ ਇੱਕ ਸਫੇਦ ਪੋਸ਼ ਬੰਦਾ ਆਇਆ, ਇੱਕ ਬਜ਼ੁਰਗ ਆਇਆ ਜਿਹਦਾ ਦਾੜਾ ਵੀ ਚਿੱਟਾ, ਚਿੱਟਾ ਲਿਬਾਸ, ਚਿੱਟਾ ਦਸਤਾਰ। ਕਹਿੰਦੇ ਉਹਨੇ ਮੇਰੀ ਜਾਮਣੀ ਭਰੀ ਤੇ ਮੈਨੂੰ ਖੁੱਲ੍ਹ ਮਿਲੀ ਕਿ ਆਪਣੇ ਪਿੰਡ ਜਾਵਾਂ, ਘਰ ਜਾਵਾਂ, ਪੈਸੇ ਮੋਦਕ ਨੂੰ ਦੇਵਾਂ ਤੇ ਉਹ ਜਿਹੜਾ ਮੁਆਵਜ਼ਾ ਭਰਾਂ ਤੇ ਫਿਰ ਮੇਰੀ ਖਲਾਸੀ ਹੁੰਦੀ ਸੀ। ਕਹਿੰਦਾ ਮੇਰਾ ਜਾਮਣ ਬੈਠਾ, ਮੈਂ ਘਰ ਵਾਪਸ ਆਇਆ, ਸਲੀਮਾ ਤੂੰ ਘਰ ਨਹੀਂ ਸੀ। ਜਿੱਥੇ ਮੈਂ ਪੈਸੇ ਰੱਖੇ ਸੀ, ਕਹਿੰਦੇ ਉੱਥੋਂ ਮੈਂ ਪੈਸੇ ਕੱਢ ਕੇ ਲੈ ਕੇ ਗਿਆ, ਜਾ ਕੇ ਮੁਆਵਜ਼ਾ ਭਰਿਆ। ਉਹ ਪੈਸੇ ਜਿਹੜੇ ਸੀ ਕਤਲ ਦੇ ਬਦਲੇ ਆਪਣੀ ਸਜ਼ਾ ਮਾਫ ਕਰਾਉਣ ਵਾਸਤੇ ਮੈਂ ਜੁਰਮਾਨਾ ਕਹਿ ਲਓ, ਉਹ ਪੈਸੇ ਭਰੇ। ਕਹਿੰਦੇ ਜਦੋਂ ਮੈਂ ਵਾਪਸ ਮਿਸ਼ਰ ਗਿਆ, 2 ਦਿਨ ਦਾ ਟਾਈਮ ਦਿੱਤਾ ਸੀ, ਕਹਿੰਦਾ ਇੱਕ ਘੜੀ ਸਮਾਂ ਉੱਪਰ ਜਾ ਚੁੱਕਿਆ ਸੀ ਦਿੱਤੇ ਹੋਏ ਸਮੇਂ ਤੋਂ। ਤੇ ਕਹਿੰਦਾ ਮੇਰੇ ਜਾਮਣ ਨੂੰ ਫੜ ਲਿਆ ਗਿਆ ਵੀ ਇਹਨੂੰ ਪੱਥਰ ਮਾਰ ਕੇ ਇਹਨੂੰ ਸੰਗਸਾਰ ਕਰਨਾ, ਇਹਨੂੰ ਕਤਲ ਕਰਨਾ ਹੈ, ਕਿਉਂਕਿ ਇਹਨੇ ਜਿਹਦੀ ਜ਼ਮਾਨਤ ਭਰੀ ਸੀ ਉਹ ਬੰਦਾ ਵਾਪਸ ਨਹੀਂ ਆਇਆ। ਕਹਿੰਦਾ ਜਦੋਂ ਮੈਂ ਅਦਾਲਤ ਵਿੱਚ ਪਹੁੰਚਿਆ, ਲੋਕ ਆਸ਼ਾ ਸ਼ਿਕਾਰ ਉੱਠੇ ਕਿ ਧੰਨ ਹੈ ਇਹਦਾ ਜਾਮਣ ਜਿਹਨੇ ਬਿਨਾਂ ਜਾਣਿਆ ਵੀ ਇਹਦੀ ਜਾਮਣੀ ਭਰੀ, ਤੇ ਧੰਨ ਹੈ ਇਹ ਜਿਹੜਾ ਆਪਣੇ ਜਾਮਣ ਨੂੰ ਛਡਾਉਣ ਵਾਸਤੇ ਵਾਪਸ ਆ ਗਿਆ। ਕਹਿੰਦਾ ਮੈਨੂੰ ਬਰੀ ਕਰ ਦਿੱਤਾ ਗਿਆ। ਮੈਂ ਲੱਭਦਾ ਰਿਹਾ, ਉਹ ਜਾਮਣ ਲੱਭੇ ਜਿਹਨੇ ਮੇਰੀ ਜਾਮਣੀ ਭਰੀ ਸੀ, ਤੇ ਮੈਂ ਉਹਦਾ ਸ਼ੁਕਰੀਆ ਕਰਾਂ ਜਿਹਨੇ ਮੇਰੀ ਜਾਨ ਬਚਾ ਦਿੱਤੀ, ਪਰ ਕਹਿੰਦੇ ਉਹ ਮੈਨੂੰ ਵਾਪਸ ਲੱਭਾ ਨਹੀਂ। ਤੇ ਸਲੀਮਾ ਦੇ ਮੂੰਹੋਂ ਸਹਿਜ ਸੁਭਾਅ ਨਿਕਲਿਆ, ਸਤ ਕਰਤਾਰ ਸਤ ਕਰਤਾਰ, ਕਿ ਕਰਤਾਰ ਨੇ, ਪਰਮਾਤਮਾ ਨੇ ਮੇਰੀ ਪੈਜ ਰੱਖੀ। ਹੁਣ ਸਲੀਮਾ ਕਹਿੰਦੀ ਤੁਸੀਂ ਜਲ ਪਾਣੀ ਛਕੋ, ਸਵੇਰੇ ਆਪਾਂ ਗੁਰੂ ਬਾਬੇ ਦੇ ਦਰਸ਼ਨ ਕਰਨ ਜਾਵਾਂਗੇ। ਰਾਤ ਪ੍ਰਸ਼ਾਦਾ ਪਾਣੀ ਛਕਿਆ, ਸੌਂ ਗਏ। ਦਿਨੇ ਉੱਠੇ, ਅੰਮ੍ਰਿਤ ਵੇਲੇ ਸਲੀਮਾ ਕਹਿੰਦੀ ਤੁਸੀਂ ਵੀ ਮੇਰੇ ਨਾਲ ਸੰਗਤ ਵਿੱਚ ਚੱਲੋ। ਹੁਣ ਜਦੋਂ ਅੰਮ੍ਰਿਤ ਵੇਲੇ ਸੰਗਤ ਵਿੱਚ ਗਏ, ਉਹਨਾਂ ਦੇਸ਼ਾਂ ਵਿੱਚ ਜਿਹੜੇ ਰੇਤਲੇ ਇਲਾਕੇ ਨੇ ਉੱਥੇ ਅੰਮ੍ਰਿਤ ਵੇਲੇ ਧੁੰਦ ਪੈ ਜਾਂਦੀ ਹੈ, ਠੰਡਾ ਹੋ ਜਾਂਦਾ ਮੌਸਮ। ਥੋੜ੍ਹੀ ਥੋੜ੍ਹੀ ਧੁੰਦ ਪਈ ਸੀ। ਧੰਨ ਗੁਰੂ ਨਾਨਕ ਸਾਹਿਬ ਉਸੇ ਪੱਥਰ 'ਤੇ ਬੈਠੇ ਹੋਏ ਨੇ, ਅਜੇ ਸਤਿਗੁਰੂ ਜੀ ਦਾ ਚਿਹਰਾ ਨਜ਼ਰ ਨਹੀਂ ਸੀ ਆ ਰਿਹਾ, ਤੇ ਇਹ ਜਾ ਕੇ ਸੰਗਤ ਵਿੱਚ ਪਿੱਛੇ ਬੈਠ ਗਏ। ਜਦੋਂ ਥੋੜ੍ਹਾ ਜਿਹਾ ਦਿਨ ਚੜ੍ਹਿਆ, ਲੋ ਲੱਗੀ, ਧੁੰਦ ਘਟੀ, ਜਿਹੜਾ ਗੁਲਾਮ ਯਾਜਾ ਸੀ ਨਾ ਸਲੀਮਾ ਦਾ ਪਤੀ, ਦੂਰ ਪਿੱਛੇ ਬੈਠਾ ਹੋਇਆ ਸੀ ਸੰਗਤ 'ਚ। ਜਦੋਂ ਉਹਨੂੰ ਧੰਨ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ ਤੇ ਚੀਖ ਕੇ ਕਹਿੰਦਾ, ਸਲੀਮਾ ਇਹ ਉਹੀ ਜਾਮਣ ਹੈ ਜਿਹਨੇ ਮਿਸਰ ਦੇ ਵਿੱਚ ਮੇਰੀ ਜਾਮਣੀ ਭਰੀ ਸੀ। ਹੁਣ ਕਿੱਥੇ ਬਗਦਾਦ, ਕਿੱਥੇ ਮਿਸਰ। ਧੰਨ ਗੁਰੂ ਨਾਨਕ ਸਾਹਿਬ ਸਰੀਰ ਕਰਕੇ ਬਗਦਾਦ ਬੈਠੇ ਨੇ ਤੇ ਉਸ ਗੁਲਾਮ ਯਾਜਾ ਦੀ ਗਵਾਹੀ ਜਾ ਕੇ ਮਿਸਰ ਭਰ ਰਹੇ ਨੇ। ਕਿਉਂ? ਕਿਉਂਕਿ ਉਹਦੀ ਪਤਨੀ ਗੁਰੂ ਕੀ ਸੰਗਤ ਵਿੱਚ ਆ ਕੇ ਬੈਠਦੀ ਸੀ।
ਸੰਗਤ ਕਰਨ ਵਾਲਿਆਂ ਦਾ ਮੈਂ ਬੇਨਤੀ ਕੀਤੀ, ਆਪਣਾ ਹੀ ਭਲਾ ਨਹੀਂ ਹੁੰਦਾ, ਪਿੱਛੇ ਪਰਿਵਾਰ ਦਾ ਵੀ ਭਲਾ ਹੋ ਜਾਂਦਾ। ਸਾਧ ਸੰਗਤ, ਦੋਵੇਂ ਜੀ ਧੰਨ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਨਮਸਕਾਰ ਕੀਤੀ। ਸਤਿਗੁਰੂ ਨੇ ਉਹਨਾਂ ਨੂੰ ਬੇਅੰਤ ਬਖਸ਼ਿਸ਼ਾਂ ਦੇ ਕੇ ਨਿਵਾਜਿਆ।